ਦੀਵਾ ਹੈ ਗੁਰੂ ਜੀ ਇਕ ਓੰਕਾਰ ਸਤ ਗੁਰ ਪਰਸਾਦਾ ਸੋਰਠ ਮਹਲਾ ਪੰਜਵਾਂ ਘਰ ਦੂਜਾ ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹ ਤੁਮਰਾ ਖਨਹਾਰੇ ਪਾਵਕ ਸਾਗਰ ਅਸਾਹ ਲਹਿਰ ਮਹ ਤਾਰੋ ਤਰਨਹਾਰੇ ਮਾਤ ਗਰਭ ਮਹ ਆਪਨ ਸਿਮਰਨ ਦੇ ਤਹ ਤੁਮਰਾ ਖਨਹਾਰੇ ਕਬ ਕਾ ਸਾਗਰ ਸਾ ਹ ਲਹਿਰ ਮਹੈ ਤਾਰੋ ਤਰਨ ਹਾਰੇ ਮਾਧੋ ਤੂੰ ਠਾਕੁਰ ਸਿਰ ਮੋਰਾ ਇਹ ਹਾ ਉਹਾ ਤਹਾਰੋ ਧੋਰਹਾਉ ਕੀਤੇ ਕਉ ਮੇਰੇ ਸਮਾਨੈ ਰਣ ਹਾਰ ਤਰਨ ਜਾਨ ਤੂੰ ਦਾਤਾ ਮੰਗਣ ਕੋ ਸਗਲੀ ਦਾਨ ਦੇ ਪ੍ਰਭ ਭਾਨ ਖਿ ਨਮਹਿ ਔਰ ਖਿਨੇ ਮਹਿ ਅਵਰਾ ਅਚਰਜ ਚਲਤ ਤੁਮਾਰੇ ਉੜਾ ਗੋੜਾ ਗਹਿਰ ਗੰਭੀਰੋ ਉਚੋ ਅਗਮ ਅਪਾਰੇ ਸਾਧ ਸੰਗ ਜੋ ਤੁਮਹਿ ਮਲਾਯੋ ਤੋ ਸੁਣੀ ਤੁਮਾਰੀ ਬਾਣੀ ਅਨੰਦ ਪਿਆ ਪੀਖਤੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ ਸਾਧ ਸੰਗ ਜੋ ਤੁਮਹਿ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ ਅਨੰਦ ਪਿਆ ਪੀਕਤੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ ਸਤਿ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਗੋਲਣਾ ਜੀ ਸ੍ਰੀ ਵਾਹਿਗੁਰੂ हे अकाल पुरख अंतर जामी श्री गुरु नानक देव निरंकार रूप सच्चे बादशाह जी आप जी दे हुजूर अमृत वेले तो लेके ऐस वेले तक श्री आशा जी दी वार दे स्लोक संत शब्द कीर्तन जी की अरदा